ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ, ਜ਼ਿਲ੍ਹਾ ਬਠਿੰਡਾ, ਠੀਕ ਹੈ ਜੀ। ਬਾਈ ਕੋਲ ਦੋ ਵਹਿੜਾਂ ਹੈ, ਇੱਕ ਤਾਜੀ ਸੂਈ ਵੀ ਆ, ਇੱਕ ਤੋਕੜ ਗੱਭਣ ਆ, ਭਰਾ ਦੇਖ ਸਕਦੇ ਹੋ, ਠੀਕ ਹੈ ਜੀ। ਨੇੜੇ ਨੇੜੇ ਪਿੰਡ ਵੱਡੇ ਸੰਧੂ ਆ, ਇੱਧਰ ਭਦੌੜ ਪੈ ਜਾਂਦਾ, ਤਵਾ ਨੇੜੇ ਪੈ ਜਾਂਦਾ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਭਰਾ। ਕਰਦੇ ਹਾਂ ਬਾਈ ਜੀ ਨਾਲ ਆਪਾਂ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਮਨਿੰਦਰ ਸਿੰਘ ਬਾਈ।
ਪਿੰਡ?
ਪਿੰਡ ਸੰਧੂ ਖੁਰਦ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਬਾਈ।
ਨੰਬਰ ਭਰਾ ਆਪਣਾ?
80124 81000।
ਠੀਕ ਹੈ, ਦੁਬਾਰੇ ਫਿਰ ਦੱਸ ਦਿਓ ਜੀ।
80124 81000।
ਠੀਕ ਹੈ ਜੀ, ਆਪਣੇ ਕੋਲ ਕਿੰਨੀਆਂ ਵਹਿੜਾਂ ਵੀਰੇ ਅੱਜ?
ਆਪਣੇ ਕੋਲ ਦੋ ਨਗ ਸੇਲ ਵਾਲੇ ਆ ਬਾਈ।
ਠੀਕ ਹੈ ਜੀ, ਆਹ ਪਹਿਲੀ ਦੀ ਦੱਸੋ ਜੀ, ਤੋਕੜ ਦੀ।
ਪਹਿਲੀ ਦੀ ਰੇਟ ਬਾਈ, ਤੋਕੜ ਗੱਭਣ ਹੈ।
ਹਾਂਜੀ।
ਠੀਕ ਹੈ ਜੀ, 9 ਕਿਲੋ ਦੁੱਧ ਤਿਆਰ ਹੈ ਇਸ ਵਕਤ।
ਠੀਕ ਹੈ ਜੀ।
ਦੋਨਾਂ ਡੰਗਾਂ ਦਾ, ਠੀਕ ਹੈ ਜੀ। 4 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ, ਬੰਦਾ ਤਸੱਲੀ ਕਰਕੇ ਚੈੱਕ ਪਾਸ ਕਰਕੇ ਆਪਣੇ ਘਰੋਂ ਲੈ ਕੇ ਜਾਵੇ।
ਠੀਕ ਹੈ ਜੀ, ਚਾਰ ਟਾਈਮ ਚੋ ਕੇ ਜਾਏ।
ਹਾਂਜੀ ਹਾਂ, ਦੂਜਾ ਸੂਆ ਇਹ, ਸੂਣ ਨੂੰ ਗੱਭਣ ਆ ਬਾਈ।
ਠੀਕ ਹੈ ਜੀ।
ਚੈੱਕ ਕਰ ਲਓ।
ਠੀਕ ਹੈ ਜੀ। ਇੱਕ ਆ ਥੋੜੇ ਜਿਹੇ ਮੌਕੇ ਜਿਹੇ ਜ਼ਰੂਰ ਆ।
ਹਾਂ, ਥਣਾਂ ਤੇ ਮਾਮੂਲੀ ਜਿਹੇ ਹੈਗੇ ਆ ਬਾਈ।
ਉਹ ਤਾਂ ਹਾਂ, ਉਹ ਤਾਂ
ਉਹ ਦੱਸਿਆ ਜਾਵੇ ਪਹਿਲਾਂ, ਕੋਈ ਗੱਲ ਨਹੀਂ, ਹਨਾ। ਹਾਂ, ਜਰਸੀ ਚ ਪੈਂਦੀ ਆ ਬਾਈ, ਬਲੈਕ।
ਠੀਕ ਹੈ ਜੀ।
ਹਾਂ ਹਾਂ, ਬੋਦੀ ਬਾਦੀ ਬਹੁਤ ਚੰਗੀ ਆ ਵੱਛੀ ਦੇ।
ਠੀਕ ਹੈ ਜੀ। ਹਾਂਜੀ ਵੀ, ਰੇਟ ਇਹਦਾ?
ਰੇਟ ਬਾਈ ਫੋਨ ਤੇ ਕਰਾਂਗੇ ਇਹਦਾ।
ਠੀਕ ਹੈ ਜੀ, ਠੀਕ।
ਹਾਂਜੀ ਹਾਂ।
ਲੋ ਭਰਾ, ਦੇਖ ਸਕਦੇ ਹੋ।
ਚਾਰਾਂ ਤੋਂ ਇੱਕ ਅੱਧਾ ਦਿਨ ਉੱਤੇ ਵੀ ਹੋ ਸਕਦੀ ਹੈ ਬਾਈ।
ਹਾਂਜੀ।
ਤੇ ਘੱਟ ਵੀ, ਉਹ ਡੈਰੀ ਦੇ ਬੰਦੇ ਨੂੰ ਆਪਾਂ ਕਲੀਅਰ ਕਰ ਦਾਂਗੇ।
ਠੀਕ ਹੈ ਜੀ।
ਆਪਦਾ ਡਾਕਟਰ ਲਿਆ ਕੇ ਬੰਦਾ ਚੈੱਕ ਕਰਾ ਕੇ ਨਾਲ ਤਸੱਲੀ ਨਾਲ ਲਿਜਾ।
ਮੋੜ ਲਓ, ਮੋੜ ਲਓ।
ਬਲੈਕ ਜਰਸੀ ਚ ਪੈਂਦੀ ਆ ਬਾਈ, ਬੋਦੀ ਬਾਦੀ ਬਹੁਤ ਚੰਗੀ ਆ।
ਠੀਕ ਹੈ।
ਵਹਿੜ ਇੱਕ ਨੰਬਰ ਆ ਜਮਾ।
ਠੀਕ ਹੈ ਜੀ, ਠੀਕ। ਬੰਦ ਦੋ ਭਰਾ, ਦੇਖ ਸਕਦੇ ਹੋ ਭਰਾ।
ਬੰਦ ਦੋ ਭਰਾ।
ਠੰਡੀ ਸੀਲ ਆ।
ਬਿਲਕੁਲ ਬਾਈ।
ਠੀਕ ਹੈ ਜੀ।
ਦੋ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਹੈ। ਹਾਂਜੀ ਬਾਈ ਜੀ, ਦੂਜੀ ਵਹਿੜ ਦੀ ਜਾਣਕਾਰੀ ਦਿਓ ਜੀ।
ਦੂਜੀ ਵਹਿੜ ਬਾਈ ਪਹਿਲਾ ਸੂਆ ਸੂਈ ਆ।
ਹਾਂਜੀ।
ਠੀਕ ਹੈ।
ਠੀਕ ਹੈ ਜੀ।
ਕ੍ਰਾਸ ਵਹਿੜ ਆ।
ਹਾਂਜੀ।
ਗਰਮੀ ਬਿਲਕੁਲ ਨਾ ਦੇ ਬਰਾਬਰ ਮੰਨਦੀ ਆ।
ਠੀਕ ਹੈ ਜੀ।
ਥਣ ਦੇਖ ਲਓ, ਪੂਰਾ ਮੁੱਠੀ ਵਾਲਾ ਲੰਬਾ ਲੰਬਾ ਲੱਗਿਆ ਵਾ।
ਹਾਂਜੀ।
ਮਗਰ ਵੱਛੀ ਆ ਬਾਈ ਪੂਰੀ ਟੌਪ ਕੁਆਲਿਟੀ ਦੀ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ।
ਇਹਦਾ ਰੇਟ ਭਰਾ?
ਇਹਦਾ ਰੇਟ ਵੀ ਬਾਈ ਫੋਨ ਤੇ ਹੀ ਹੋਊਗਾ।
ਠੀਕ ਹੈ ਜੀ, ਮਾੜਾ ਤੋਰ ਕੇ ਦਿਖਾਓਗੇ ਜੀ?
ਸੂਈ ਨੂੰ ਇਹਨੂੰ 3 ਦਿਨ ਹੋ ਗਏ ਬਾਈ।
3 ਦਿਨ ਹੋਏ ਜੀ?
ਹਾਂ ਹਾਂ, 3 ਦਿਨ ਸੂਈ ਨੂੰ ਹੋਏ ਆ, ਬੌਲੇ ਚੋਂ ਨਿਕਲੀ ਵਹਿੜ।
ਹਾਂਜੀ।
ਹਾਂਜੀ ਹਾਂ। ਵੱਛੀ ਆ ਮਗਰ ਪੂਰੀ ਟੌਪ ਦੀ ਬਾਈ।
ਜੇਰ ਜੂਰ ਡਨ ਆ ਜੀ?
ਜੈਰ ਜੂਰ ਦੀ ਜਮਾ ਓਕੇ ਆ ਬਾਈ, ਆਪਣੀ ਜ਼ਿੰਮੇਵਾਰੀ ਫੁੱਲ ਹੋਊ ਇਸ ਗੱਲ ਦੀ।
ਠੀਕ ਹੈ ਜੀ।
ਹਾਂਜੀ ਹਾਂ ਬਾਈ।
ਤੋਰ ਕੇ ਦਿਖਾਓ ਭਰਾ।
ਤੋਰ ਕੇ ਦਿਖਾ ਦੇ ਬਾਈ।
ਹਾਂਜੀ ਭਰਾ, ਤੋਰ ਤਾਰ ਦੇਖ ਸਕਦੇ ਹੋ।
ਹਾਂਜੀ ਹਾਂ।
ਦੇਖ ਸਕਦੇ।
ਵਹਿੜ ਬਹੁਤ, ਥਣ ਥੁਣ ਬੜਾ ਚੰਗਾ ਲੱਗਿਆ ਬਾਈ, ਜਿਵੇਂ ਪਹਿਲਣ ਵਹਿੜ ਆ ਵੀ ਆਪਣੀ ਚੋਣ ਦੀ ਪੂਰੀ ਫੁੱਲ ਗਾਰੰਟੀ ਆ।
ਠੀਕ ਹੈ ਜੀ।
ਬੰਦਾ ਪੂਰੀ ਤਸੱਲੀ ਨਾਲ ਆ ਕੇ ਬਹਿ ਕੇ ਚੋ ਕੇ ਆਪਦੀ ਤਸੱਲੀ ਕਰ ਲੇ।
ਮੋੜ ਲਓ ਜੀ, ਮੋੜ ਲਓ।
ਚੋਣ ਚੂਣ ਪੂਰਾ ਚੰਗਾ ਲੱਗਿਆ ਬਾਈ।
ਠੀਕ ਹੈ ਜੀ।
ਹਾਂਜੀ ਹਾਂ ਬਾਈ।
ਦੇਖ ਸਕਦੇ ਹੋ ਭਰਾ, ਫੇਸ ਕੁਆਲਿਟੀ, ਗਰਮੀ ਗੁਰਮੀ ਬਹੁਤ ਘੱਟ ਮੰਨਦੀ।
ਗਰਮੀ ਬਿਲਕੁਲ ਨਾ ਦੇ ਬਰਾਬਰ ਬਾਈ।
ਮਗਰ ਵੀ ਬਾਕੀ ਵੱਛੀ ਹੈ ਜੀ।
ਕੁਆਲਿਟੀ ਦੀ ਵੱਛੀ ਆ ਬਾਈ ਮਗਰ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ ਹਾਂ।
ਲੋ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ।
ਹਾਂ।
ਪਿੰਡ ਸੰਧੂ।
ਦੋਨੇ ਵਹਿੜਾਂ ਬਾਈ ਆਪਣੀਆਂ ਇੱਕ ਨੰਬਰ ਆ ਜਮਾ।
ਠੀਕ ਹੈ ਜੀ।
ਕੋਈ ਲਾਂਭੇ ਵਾਲਾ ਕੰਮ ਨਹੀਂ ਬਾਈ।
ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਬਾਈ ਅਗਲੇ ਦੇ ਫਿਰ ਕਰਮ ਹੁੰਦੇ ਆ, ਹਨਾ।
ਸਹੀ ਗੱਲ ਹੈ ਜੀ। ਬਾਕੀ ਸੇਵਾ ਦਾ ਦੁੱਧ ਆ ਵੀਰੇ।
ਬਾਕੀ ਦੁੱਧ ਬਾਈ ਸੇਵਾ ਦਾ ਆਪਦਾ, ਹਾਂ।
ਸਹੀ ਗੱਲ ਹੈ ਜੀ।
ਆ ਕੇ ਬੰਦਾ ਆਪਾਂ ਨੂੰ ਅਗਲਾ ਕੋਈ ਧਾਰਾਂ ਨਹੀਂ ਮਾਰਗਾ, ਮੈਨੂੰ ਚੋਣੀਆਂ ਘੱਟ ਆਉਂਦੀਆਂ।
ਠੀਕ ਹੈ ਜੀ।
ਤੇ ਆਪਾਂ ਆਪਦਾ ਆਪ ਕੇ ਤਸੱਲੀ ਕਰਕੇ ਬੰਦਾ ਲਿਜਾ ਸਕਦਾ, ਆਪਾਂ ਨੂੰ ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਚੋ ਕੇ, ਹਾਂ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਏ।